ਹਾਂ, ਕਿੱਦਾਂ? ਠੀਕ ਆ? ਹੱਥ ਮਿਲਾ, ਮਿਲਾ ਹੱਥ। ਠੀਕ ਆ? ਮੂੰਗਫਲੀ, ਤੈਨੂੰ ਮੂੰਗਫਲੀ ਲਿਆ ਦਿੰਦਾ ਵਾ ਮੂੰਗਫਲੀ। ਵੇਖੋ, ਰੱਬ ਜਿਵੇਂ ਕਿਸੇ ਦੇ ਦਿਲ ਦੇ ਵਿੱਚ ਵਸਦਾ ਵਾ, ਉਹਦੀ ਭਗਤ ਦੀ ਤਮੰਨਾ ਸੀ ਕਿ ਮੈਂ ਮੂੰਗਫਲੀ ਖਾਣੀ ਆ ਤੇ ਆ ਵੇਖੋ ਭੈਣ ਲੈ ਕੇ ਵੀ ਮੂੰਗਫਲੀ ਆਈ ਆ।
ਜਦੋਂ ਮੈਂ ਹਰੀਕੇ ਆਈ ਨਾ ਤੇ ਮੇਰੇ ਮਨ ਦੇ ਵਿੱਚ ਸੀ ਵੀ ਇਹਨਾਂ ਵਾਸਤੇ ਮੈਂ ਚਲੋ ਕੋਈ ਫਲ ਫਰੂਟ ਲੈ ਜਾਂਦੀ ਹਾਂ। ਫਿਰ ਪਤਾ ਨਹੀਂ ਕੀ ਰੱਬ ਵੱਲੋਂ ਮੇਰੇ ਮਨ 'ਚ ਇਹ ਗੱਲ ਆਈ ਵੀ ਮੈਂ ਉਹਨਾਂ ਵਾਸਤੇ ਨਾ ਮੂੰਗਫਲੀ ਰਿਓੜੀਆਂ ਲੈ ਕੇ ਜਾਵਾਂ। ਮੈਂ ਕੇਲਿਆਂ ਦੀ ਰੇਹੜੀ ਵੱਲ ਜਾਣੀ ਸਾਂ, ਪਰ ਮੇਰਾ ਦਿਲ ਕਹਿੰਦਾ ਸੀ ਵੀ ਮੈਂ ਮੂੰਗਫਲੀ ਲੈ ਕੇ ਜਾਣੀ ਆ।
ਓਕੇ, ਵੇਖੋ।
ਤੇ ਫਿਰ ਮੈਂ ਮੂੰਗਫਲੀ ਲੈ ਕੇ
ਭਗਤਾਂ ਦੀ ਜ਼ਬਾਨਾਂ ਤੇ ਹਨਾ ਰੱਬ ਵਸਦਾ ਵਾ। ਕਾਲੂ ਓਏ, ਉਹ ਮੂੰਗਫਲੀ ਆ ਗਈ ਊ। ਇੱਧਰ ਵੇਖ, ਤੂੰ ਕੱਲ ਮੂੰਗਫਲੀ ਮੰਗਦਾ ਸੀ ਨਾ, ਆ ਗਈ ਮੂੰਗਫਲੀ, ਖਾਣੀ ਆ? ਆ ਜਾ, ਆ ਜਾ, ਆ ਜਾ, ਆ ਜਾ।
ਕਿਹਨੇ ਮੂੰਗਫਲੀ ਮੰਗੀ ਸੀ?
ਆ ਮੰਗਦਾ ਸੀ ਮੂੰਗਫਲੀ।
ਰਾਤੀ ਮੂੰਗਫਲੀ ਮੰਗੀ ਸੀ ਨਾ, ਮੈਨੂੰ ਬਾਬੇ ਨੇ ਘੱਲਿਆ, ਕਹਿੰਦਾ ਉਸ ਕਾਕੇ ਨੂੰ ਮੂੰਗਫਲੀ ਦੇ ਕੇ ਆ ਵੀਰ ਨੂੰ।
ਹਾਂ।
ਹਾਂ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੀ, ਜਿੱਦਾਂ ਤੁਸੀਂ ਕੱਲ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਵੇਖਿਆ ਸੀਗਾ, ਸਾਡਾ ਜਿਹੜਾ ਕਾਲੂ ਵੀਰ ਆ, ਜਿਹਨੂੰ ਗੁਜਰਾਤ ਦੇ ਵਿੱਚੋਂ ਛੁਡਵਾਇਆ ਸੀਗਾ, ਤੇ ਉਹ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਕਿ ਵੀਰੇ ਕਿ ਮੈਂ ਮੌਫਲੀ ਖਾਣੀ ਆ। ਤੇ ਵੇਖੋ ਰੱਬ ਦੀ ਮਿਹਰ ਕਿ ਮੈਂ ਕਿਸੇ ਨੂੰ ਫੋਨ ਨਹੀਂ ਲਾਇਆ ਜਾਂ ਮੈਂ ਆਪ ਵੀ ਨਹੀਂ ਦੁਕਾਨ ਤੇ ਗਿਆ ਕਿ ਅਸੀਂ ਮੌਫਲੀ ਉਸ ਬੱਚੇ ਨੇ ਮੰਗੀ ਹੈ ਤੇ ਉਹਨੂੰ ਖਾਣੀ ਆ। ਪਰ ਵੇਖੋ, ਰੱਬ ਨੇ ਜਿਹਦੀ ਡਿਊਟੀ ਲਾਉਣੀ ਹੋਵੇ ਲਾ ਦਿੰਦਾ ਵਾ। ਅੱਜ ਮੇਰੀ ਵੱਡੇ ਸਿਸਟਰ ਜੀ ਆ, ਉਹਨਾਂ ਦਾ ਬਰਥਡੇ ਸੀਗਾ ਤੇ ਅੱਜ ਪਹਿਲੀ ਵਾਰ ਉਹ ਆਪਣਾ ਬਰਥਡੇ ਮਨਾਉਣ ਆਈ ਆ। ਕਿ ਦੱਸਦੇ ਆ ਕਿ ਮੈਂ ਅੱਗੇ ਕਦੇ ਆਪਣਾ ਬਰਥਡੇ ਨਹੀਂ ਮਨਾਇਆ। ਤੇ ਵੇਖੋ ਲਿਆਂਦਾ ਕੀ ਆ, ਕੋਈ ਫਰੂਟ ਨਹੀਂ ਲਿਆਂਦਾ, ਕੋਈ ਕੇਕ ਨਹੀਂ ਲਿਆਂਦਾ ਤੇ ਆਸ਼ਰਮ ਦੇ ਵਿੱਚ ਭਗਤਾਂ ਵਾਸਤੇ ਮੂੰਗਫਲੀ ਲਿਆਂਦੀ ਆ। ਵੇਖੋ, ਰੱਬ ਜਿਵੇਂ ਕਿਸੇ ਦੇ ਦਿਲ ਦੇ ਵਿੱਚ ਵਸਦਾ ਵਾ, ਉਹਦੀ ਭਗਤ ਦੀ ਤਮੰਨਾ ਸੀ ਕਿ ਮੈਂ ਮੂੰਗਫਲੀ ਖਾਣੀ ਆ ਤੇ ਆ ਵੇਖੋ ਭੈਣ ਲੈ ਕੇ ਵੀ ਮੂੰਗਫਲੀ ਆਈ ਆ। ਇਹ ਸੰਗ ਜੀ ਮੈਂ ਕੋਈ ਦਿਖਾ ਨਹੀਂ ਰਿਹਾ ਵੀ ਸੇਵਾ ਲੈ ਕੇ ਆਈ ਆ ਮੇਰੀ ਭੈਣ ਜਾਂ ਇੱਦਾਂ ਜਾਂ ਉੱਦਾਂ। ਇਹ ਵੇਖੋ ਕਿ ਉਹ ਭਗਤਾਂ ਦੀ ਵੇਖੋ ਕਿ ਰੱਬ ਤੱਕ ਕਿੰਨੀ ਸਿੱਧੀ ਪਹੁੰਚ ਵਾ। ਤੇ ਆ ਮੇਰੀ ਭੈਣ ਹਾਂ ਕੁਝ ਕਹਿਣਾ ਚਾਹੁੰਦੇ ਨੇ।
ਮੈਂ ਨਾ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਆ। ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜਦੋਂ ਮੈਂ ਹਰੀਕੇ ਆਈ ਨਾ ਤੇ ਮੇਰੇ ਮਨ ਦੇ ਵਿੱਚ ਸੀ ਵੀ ਇਹਨਾਂ ਵਾਸਤੇ ਮੈਂ ਚਲੋ ਕੋਈ ਫਲ ਫਰੂਟ ਲੈ ਜਾਂਦੀ ਹਾਂ। ਫਿਰ ਪਤਾ ਨਹੀਂ ਕੀ ਰੱਬ ਵੱਲੋਂ ਮੇਰੇ ਮਨ 'ਚ ਇਹ ਗੱਲ ਆਈ ਵੀ ਮੈਂ ਉਹਨਾਂ ਵਾਸਤੇ ਨਾ ਮੂੰਗਫਲੀ ਰਿਓੜੀਆਂ ਲੈ ਕੇ ਜਾਵਾਂ।
ਹਾਂਜੀ, ਅੱਛਾ।
ਤੇ ਫਿਰ ਜਿਵੇਂ ਮੈਂ ਕੇਲਿਆਂ ਦੀ ਰੇਹੜੀ ਵੱਲ ਜਾਣੀ ਸਾਂ, ਪਰ ਮੇਰਾ ਦਿਲ ਕਹਿੰਦਾ ਸੀ ਵੀ ਮੈਂ ਮੂੰਗਫਲੀ ਲੈ ਕੇ ਜਾਣੀ ਆ।
ਓਕੇ, ਵੇਖੋ।
ਤੇ ਫਿਰ ਮੈਂ ਮੂੰਗਫਲੀ ਲੈ ਕੇ
ਭਗਤਾਂ ਦੀ ਜ਼ਬਾਨਾਂ ਤੇ ਹਨਾ ਰੱਬ ਵਸਦਾ ਵਾ ਤੇ ਉਹ ਭਗਤ ਨੇ ਕਿਹਾ ਸੀ ਕਿ ਮੈਂ ਮੂੰਗਫਲੀ ਖਾਣੀ ਆ ਤੇ ਹੁਣ ਮੈਂ ਭੈਣ ਨੂੰ ਕਹਿੰਦਾ ਕਿ ਆਪ ਆਪਣੇ ਹੱਥਾਂ ਨਾਲ ਭਾਵੇਂ ਸਵਾਇਆ ਸਵਾਇਆ ਸਾਰਿਆਂ ਨੂੰ ਮੂੰਗਫਲੀ ਆਪ ਜਾ ਕੇ ਵੰਡ ਮੇਰੀ ਭੈਣ। ਚਲਾ ਫੜ ਲਿਆ ਮੂੰਗਫਲੀ।
ਆ ਲੈ ਮੇਰੀ ਭੈਣ।
ਲੰਘ। ਇਹਦਾ ਸਾਰਾ ਪਰਿਵਾਰ ਇਟਲੀ ਆ, ਵੇਖ ਲਾ। ਬਸ ਸਵਾਇਆ ਸਵਾਇਆ ਪਾਈ ਜਾ, ਸਾਰਿਆਂ ਨੂੰ ਵਰਤਾਈ ਜਾਊਗੀ।
ਇਹ ਗਰਮ ਹੁੰਦੇ ਆ।
ਹਾਂ ਹਾਂ, ਇਹਦਾ ਕੌਲੀ ਕੌਲੀ ਵਰਤਾ ਦੇ। ਹਾਂ, ਆਹ ਵੇ ਭੱਜੀ ਆਈ। ਆਈ, ਵਿੱਚ ਨਾ ਨੀਆਂ ਚ ਨਾ ਡਿੱਗ ਪਈ, ਮੈਂ ਉਦਾਂ ਪੂਰ ਦੇਣੀ ਹੂੰ।
ਆਹੋ ਠੀਕ ਆ। Happy ਬਰਥਡੇ ਵੀ ਕਹਦੇ ਮੇਰੀ ਭੈਣ ਨੂੰ।
ਮੈਂ ਪਹਿਲਾਂ ਤੂੰ ਕਹਿ ਤਾ।
Happy ਬਰਥਡੇ ਕੀ ਕਿਹਾ?
ਯਾਰ ਮੈਨੂੰ ਪੜ੍ਹੀ ਲਿਖੀ ਬਹੁਤ ਲੱਗਦੀ
ਆਹੋ ਪੜ੍ਹੀ ਲਿਖੀ ਥੋੜ੍ਹੀ ਬੋਲੀ, ਥੋੜ੍ਹੀ ਬੋਲੀ ਹੈਂ, ਕੋਈ ਗੱਲ ਨਹੀਂ, ਉਹ ਪਰਲੇ ਬੰਨੇ ਪਹਿਲਾਂ ਵੰਡਿਆ।
ਤੇ ਉਹਨਾਂ ਨੂੰ
ਠੀਕ ਆ। ਸੋ ਬੇਨਤੀ ਆ ਕਿ ਜਿੱਦਾਂ ਹੁਣ ਅੱਜ ਭੈਣ ਦਾ ਬਰਥਡੇ ਆ ਤੇ ਆਸ਼ਰਮ ਦੇ ਵਿੱਚ ਚਲੋ ਜਿੰਨੀ ਵਿਚਾਰੀ ਦੀ ਹੈਗੀ ਆ ਸ਼ਰਧਾ ਹੈਗੀ, ਉਸ ਮੁਤਾਬਕ ਸੇਵਾ ਲੈ ਕੇ ਆਈ ਆ। ਸੋ ਆਪਾਂ ਹੋਰ ਵੀ ਆਪਾਂ ਕਿੱਟੀ ਪਾਰਟੀਆਂ ਕਰਦੇ ਹਾਂ, ਆਪਾਂ ਵਾਧੂ ਫਜ਼ੂਲ ਖਰਚ ਕਰਦੇ ਹਾਂ। ਸੋ ਇਹਨਾਂ ਭਗਤਾਂ ਵਾਸਤੇ ਵੀ ਜ਼ਰੂਰ ਇੱਦਾਂ ਇਹਨਾਂ ਦਾ ਪਿਆਰ ਲੈਣ ਜ਼ਰੂਰ ਆਇਆ ਕਰਿਓ। ਹਾਂ ਬਾਬੇ, ਇੱਥੇ ਜੋ ਤੇਰੇ ਲਾਉਣਾ ਫੋਨ ਅੱਜ ਉਹਨੂੰ ਤੇਰੇ। ਹਾਂ ਹਾਂ, ਇਹ ਮੇਰੀ ਭੈਣ ਆ ਬਾਬੇ, ਮੇਰੀ ਵੱਡੀ ਭੈਣ ਆ ਇਹ।
ਬਾਪੂ ਕਰਨਾ ਮੈਂ ਸਾਰਿਆਂ ਦੀ ਭੈਣ ਆ, ਤੁਹਾਡੀ ਵੀ ਧੀ ਆ ਸਾਰਿਆਂ ਦੀ, ਹਾਂ ਸਭ ਦੀ ਧੀ ਭੈਣ ਆ।
ਹਾਂ ਹਾਂ
ਉਹ ਕਰੀ ਕੋਈ ਕੱਪੜਾ ਜਿਹਾ
ਆ ਭਗਤ ਸਿੰਘ ਜੀ ਜਿਹਨੂੰ ਆਪਾਂ ਛਡਵਾਇਆ ਸੀਗਾ ਚਮਕੌਰ ਸਾਹਿਬ ਤੋਂ, ਪਿੰਡ ਖੇੜੀ ਪਿੰਡ ਤੋਂ ਛਡਾਇਆ ਸੀਗਾ।
ਇਹਦੇ ਵਿੱਚ ਨਹੀਂ, ਉਹ ਆਹੀ ਫੜ ਲੈ ਇੱਕ ਸਾਈਡ ਤੋਂ।
ਹੈਂ, ਆਹ ਤੁਹਾਡੇ ਪਿੰਡ ਦਾ ਮੁੰਡਾ ਹੀ।
ਮੂੰਗਫਲੀ ਦੇ ਮੂੰਗਫਲੀ ਖਾਣੀ ਆ?
ਹਾਂ, ਵੇਲਾ ਹੁਣ ਸਿੱਧਾ ਹੋ ਗਿਆ ਨਾ, ਸਿੱਧਾ ਹੋ ਗਿਆ ਨਾ ਇਹ ਆ ਵੇਲਾ ਸਿੱਧਾ ਹੋ ਗਿਆ ਨਾ, ਤੇ ਹੋਰ ਬਹੁਤ ਸਹੀ ਹੋ ਗਿਆ ਇਹ।
ਖਾਣੀ। ਉੱਥੇ ਬਹਿ ਤੇ ਬਹਿ, ਮੈਂ ਬਹਿ ਕੇ ਲੈਣੀ।
ਇਹ ਭੈਣ ਦੇ ਪਿੰਡੋਂ ਹੀ ਮੈਂ ਲੈ ਕੇ ਆਂਦਾ ਸੀਗਾ ਤੇ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀਗਾ, ਮੈਂ ਥੱਲੇ ਵੀ ਵੀਡੀਓ ਵਿਖਾ ਦੇਣਾ ਤੁਹਾਨੂੰ ਕਿ ਕਿੱਦਾਂ ਇਹਦੇ ਹੀ ਪਿਓ ਨੇ ਇਹਨੂੰ ਲੋਕ ਲਾ ਕੇ ਰੱਖਿਆ ਸੀ ਅੰਦਰ ਦੇ ਵਿੱਚ। ਕਿ ਥਾਂ ਦੇ ਉੱਪਰ ਦਿਮਾਗੀ ਡਿਸਟਰਬ ਸੀਗਾ, ਜਿਹਦਾ ਕਰਕੇ ਇਹਦੇ ਗੋਡੇ ਜਾਮ ਹੋ ਗਿਆ। ਗੱਡੀ ਦੀ ਚਾਬੀ ਉਹਦੇ ਵਿੱਚ ਹੀ ਆ, ਬੈਗ ਦੇ ਵਿੱਚ ਆ। ਦੇ ਵਿੱਚ ਆਪਾਂ ਆਪਣੇ ਮੰਜਿਆਂ ਤੇ ਬਹਿ ਜਾਓ ਬਾਬੇ, ਆਪਾਂ ਆਪਣੇ ਮੰਜਿਆਂ ਤੇ ਬਹਿ ਜਾਓ। ਹਾਂ, ਆ ਬਾਬੇ ਨੂੰ ਵੀ ਪਾਸ ਮੌਫਲੀ। ਵਾਹਿਗੁਰੂ ਭਲਾ ਕਰੇ ਭੈਣ ਮੇਰੀ ਦਾ। ਹਾਂ, ਇਹਦਾ ਪਰਿਵਾਰ ਕੈਨੇਡਾ ਹੀ ਸਾਰਾ।
ਉਹ ਬਾਬੇ ਪਰਨਾ ਕਰ।
ਇਹਦੇ ਤੋਂ ਵਿਚਾਰੇ ਤੋਂ ਨਾ ਇਹਨੂੰ ਮਾਰਿਆ ਬੜਾ, ਇਹਨੂੰ ਤੇਰੀ ਧੌਣ ਨਹੀਂ ਸਿੱਧੀ ਹੁੰਦੀ ਇਹਦੇ ਰਿਸ਼ਤੇਦਾਰ ਨੇ।
ਉਹ ਵਾਹਿਗੁਰੂ, ਕਿੰਨੇ ਮਾਰਿਆ? ਰਿਸ਼ਤੇਦਾਰ।
ਪਾ ਦੇ ਇਹਨੂੰ, ਪਾ ਦੇ ਭਗਤ ਨੂੰ।
ਤੂੰ ਸੁਣਾ ਕਿਵੇਂ, ਠੀਕ ਹੈ? ਤੂੰ ਠੀਕ ਹੈ?
ਇਹਦੇ ਇਨਫੈਕਸ਼ਨ ਜੀ ਹੋ ਗਈ ਹੱਥਾਂ ਤੇ।
ਮੈਂ ਤੇਰੇ ਪਿੰਡੋਂ ਆਈ ਹਾਂ, ਰਸੂਲਪੁਰੋਂ ਤੇਰੇ, ਹਾਂ ਉੱਥੋਂ ਆਈ ਹਾਂ ਆਪਣੇ ਪਿੰਡੋਂ। ਠੀਕ ਹੈ।
ਕਿਹੜਾ ਪਿੰਡ ਤੇਰਾ?
ਪਿੰਦਰੀ ਆ।
ਇਹ ਵਿਚਾਰਾ ਭਗਤ। ਸ਼ਰਟ ਚ ਪਾ ਲਾ। ਆ ਜਿਹੜੇ ਦੋ ਬੱਚੇ ਲੈ ਕੇ ਆਂਦੇ ਤੇਰੇ। ਹਾਂ ਮਾਂ, ਆਵੇ ਮਾਂ ਨੂੰ ਵੀ ਦੇ, ਆ ਮਾਂ ਨੂੰ ਵੀ ਦੇ।
ਮੈਂ ਤਾਂ ਸ਼ਾਲ ਕਰ ਸ਼ਾਲ।
ਹਾਂ,
ਮੈਂ ਅੱਗੇ ਨੀ ਰੋਟੀ ਖਾਧੀ।
ਰੋਟੀ ਖਾਧੀ ਨਹੀਂ ਅੱਜ? ਮੇਰੇ ਸਾਹਮਣੇ ਖਾਣ ਡਈ ਹਾਂ ਮਾਂ, ਮੇਰੇ ਕੋਲ ਵੀਡੀਓ ਹੈਗੀ ਬਣੀ।
ਮੈਂ ਨੀ ਖਾਧੀ। ਉਹਨੇ ਖਾਧੀ, ਮੈਂ ਨੀ ਖਾਧੀ ਮਾਤਾ।
ਕਿਹਨੇ ਖਾਧੀ?
ਕਾਹਤੋਂ ਨਹੀਂ ਖਾਦੀ ਫਿਰ ਖਾ ਲਾ।
ਅੱਛਾ ਚੱਲ ਠੀਕ ਹੈ, ਕੋਈ ਨਾ।
ਮੈਂ ਨੀ ਖਾਧੀ।
ਆ ਭਾਜੀ ਇੱਧਰ ਆਓ।
ਦੇ ਦੇ ਮੈਨੂੰ ਹੱਥ 'ਚ ਫੜਾ ਦੇ, ਹੱਥ 'ਚ। ਓਏ ਮੌਫਲੀ ਚਨੇ ਛਿੱਲਾਂ ਦੇ ਲੱਗੀ।
ਤੂੰ ਖਾ ਲਾ, ਤੁਹਾਡੇ ਵਾਸਤੇ ਆ।
ਨਹੀਂ, ਨਾਲ ਵਰਤਾ ਕੜੀ ਮੈਂ ਤੇ।
ਆ ਭਗਤਾਂ ਨੂੰ ਵਰਤਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆ ਸੰਗ ਜੀ ਰਮਦਾਸ ਤੋਂ ਜਿਹੜਾ ਭਗਤ ਲੈ ਕੇ ਆਂਦਾ ਸੀ ਆਪਾਂ, ਇਹ ਰਮਦਾਸ ਵਾਲਾ ਵੀਰ ਵਾ ਜਿਹੜਾ ਰਮਦਾਸ ਤੋਂ ਲੈ ਕੇ ਆਂਦਾ ਸੀ ਆਪਾਂ। ਕਿੱਦਾਂ ਬਾਬੇ, ਠੀਕ ਆ?
ਸ਼ਰਟ ਕਰ, ਸ਼ਰਟ।
ਵਾਹਿਗੁਰੂ।
ਤੁਸੀਂ ਲੈ ਲਓ।
ਆਹ ਹੋਰ ਲੈ ਲਾ, ਹੋਰ ਲੈ ਲਾ।
ਦੀਦੀ, ਇੱਧਰ ਦੋ।
ਦੀਦੀ ਆ ਰਹਿ ਗਿਆ ਮਗਰ।
ਦਿੰਨੇ ਦਿੰਨੇ ਭੈਣੇ, ਦਿੰਨੇ ਆ, ਦਿੰਨੇ ਆ। ਵਾਹਿਗੁਰੂ ਭਲਾ ਕਰੇ।
ਗੁਰੂ ਰਾਮਦਾਸ।
ਇਹਨੂੰ ਵੀ ਦੇ,
ਲੈ ਇਹਨੂੰ ਕੌਲੀ ਚ ਪਾ ਦਈਏ?
ਇਹਦੇ ਨਾਲ ਦੀਦੀ ਚੁੱਪ ਕਰ ਲੈ, ਬੋਕ ਬੋਕ।
ਇਹਨੂੰ ਹੱਥ ਤੇ ਪਾ ਦੇ। ਆ ਟੀ-ਸ਼ਰਟ ਕਰਕੇ, ਟੀ-ਸ਼ਰਟ ਕਰ ਓਏ,
ਐ ਪਰ ਰੱਖ ਦੋ ਇਹ ਕੱਪੜੇ ਪਾ।
ਆ ਗੁਰਪ੍ਰੀਤ ਵੀ ਫੜ।
ਨਹੀਂ, ਆਉਂਦੇ ਚ ਪਾ ਦਿੰਦੇ ਹਾਂ।
ਚੱਲ ਇਹ ਚ ਪਾ ਦੇ,
ਆ ਝੋਲੀ, ਆ ਝੋਲੀ, ਮੇਰਾ ਅੱਡ ਬਟੇ ਪਾ ਦੋ, ਮੇਰਾ ਅੱਡ ਬਟੇ ਪਾ ਦੋ।
ਉਹ ਆਈ ਨੂੰ
ਇਹ ਚ ਪਾ।
ਲੈ ਫੜ ਦੇ, ਫੜ ਨਾ ਪਾ ਦੇ।
ਚਲੋ
ਲੈ ਫੜ ਲੈ।
ਇਹ ਚ ਪਾ ਦੇ ਨੂੰ।
ਇਹ ਮੇਰੀ ਦਾ ਹੈਪੀ ਬਰਥਡੇ ਆ।
ਹਾਂ ਤੂੰ ਬਹਿ ਮੇਰੀ ਭੈਣ, ਚੁੱਪ ਰਹਿ ਤੂੰ।
ਮੈਂ ਬੈਠੀ ਆ ਚੁੱਪ ਹੀ ਆ।
ਹੂੰ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਡਾ
ਹੂੰ
ਇਹ ਹੈਗਾ ਵਾ ਦਵਿੰਦਰ।
ਸੋਹਣਾ ਪੋਤਾ, ਕੀ ਕਰਦਾ ਤੂੰ? ਹੈ
और एक काम करता।
ਨਹੀਂ ਇਹ ਸਹੀ ਮੁੰਡਾ ਏ, ਇਹ
ਕੰਮ ਕਰਦਾ?
ਇਹ ਹੈ
ਖਰਾਬੀਆਂ ਕਰਦਾ ਤਾਂ ਦੇ ਦੇ ਵੱਜਦੀਆਂ।
ਉਹ ਸ਼ਰਟ ਕਰ ਤੂੰ, ਖਰਾਬੀਆਂ ਨਾ
ਆਪਣਾ ਟੀਹਾ ਟੈਟ।
ਇਹ ਤੇ ਪੂਰਾ ਸਹੀ ਆ।
ਕਰਿਆ ਕਰ, ਐਡਾ ਸੋਹਣਾ ਤੂੰ ਹੈਗਾ ਹੈ, ਦੱਸਦਾ ਨਹੀਂ।
मेरा मैं खत्म हो रही।
ਚਲੋ ਵੀਡੀਓ ਬਣਾਉਣਾ।
ਕੀ ਖਤਮ ਹੋ ਰਹੀ?
मेरा मम्मी खत्म हो रही।
ਹੂੰ
ਇਹਨਾਂ ਮੰਮਾ ਡੈਥ ਹੋ ਗਈ।
ਦੂਸਰਾ ਮੰਮੀ ਕੋਈ ਨਹੀਂ, ਜਿਸ ਤਰ੍ਹਾਂ ਰੱਬ ਨੇ ਆਪਣੇ ਕਰਮ ਲਿਖੇ ਹਨਾ।
ਕੋਈ ਬਾਤ ਨਹੀਂ, ਰੱਬ ਨੇ ਭਗਵਾਨ।
ਕੋਈ ਗੱਲ।
ਚੱਲ ਅੜੇ ਵੀ ਤੂੰ ਲੈ।
ਕਿੰਨਾ ਪਿਆਰਾ, ਕਿੰਨਾ ਸੋਹਣਾ ਹਨਾ।
ਹੂੰ ਮੇਰਾ ਵੇਲਾ ਕਿੰਨਾ ਸੋਹਣਾ।
ਇਹ ਵੱਡੇ ਵੀਰੇ।
ਆ ਉਹਦਾ ਭਰਾ ਹੀ ਜਿਹੜੀ ਉਹ ਤਰਨ ਤਾਰਨ ਵਾਲੀ ਜਿਹਦੀ ਐਮਏ ਬੀਐਡ ਤੇ ਨਕਿਆ ਸੀ, ਇਹਨੇ ਫਾਰਮੇਸੀ ਕੀਤੀ ਆ, ਡਾਕਟਰ ਦੀ ਡਿਗਰੀ।
ਮੈਂ ਬੀਐਡ
ਠੀਕ ਨੇ।
ਆਹੋ।
ਵਾਹਿਗੁਰੂ, ਕਰਮ ਕਰਮ ਦੇ ਨਾਲ ਨਹੀਂ ਕੋਈ ਬੰਦਾ ਹੁੰਦਾ।
ਹਾਂਜੀ।
ਹਾਂ ਆ ਬਾਪੂ ਰੋਜ਼ ਦੁੱਧ ਦੀ ਗਜਾ ਕਰਕੇ ਲਿਆਉਂਦਾ ਏ, ਇਹ ਬਹੁਤ ਸੇਵਾ ਕਰਦਾ ਬਾਪੂ।
ਚੱਲ ਬੇਟਾ ਖੜਾ ਨਾ ਇਹ ਨਾ ਨਾ ਹੀ ਤੇ ਮਾਰ
ਬਾਪੂ ਬਹੁਤ ਸੇਵਾ ਕਰਦਾ।
ਹਾਂ ਕਾਲੂ ਓਏ, ਉਹ ਮੌਫਲੀ ਆ ਗਈ ਊ।
ਆ ਮਨੀਸ਼
ਇੱਧਰ ਵੇਖ, ਤੂੰ ਕੱਲ ਮੌਫਲੀ ਮੰਗਦਾ ਸੀ ਨਾ, ਆ ਗਈ ਮੌਫਲੀ, ਖਾਣੀ ਆ? ਆ ਜਾ, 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 ਜਾ। ਇਹ ਵੇਖ ਲਓ ਵੀ ਸਿੰਘ ਜੀ, ਇਹ ਹੀ ਕਾਲੂ ਜਿਹੜਾ ਕੱਲ ਮੈਨੂੰ ਕਹਿੰਦਾ ਕਿ ਮੈਂ ਮੌਫਲੀ ਲੈਣੀ ਆ। ਹੈਂ, ਉਹ ਤੇ ਲੈ ਲੈ ਭੈਣ ਤੋਂ।
ਉਹਨੂੰ ਪਤਾ ਮੇਰੇ ਕੋਲ
ਹੈਂ, ਅੱਛਾ ਹਾਲ ਮੈਂ ਕੀ ਹਾਲ ਆ ਕਹਿੰਦਾ, ਵਧੀਆ ਵਧੀਆ।
ਠੀਕ ਆ।
ਭੈਣ ਤੋਂ ਲੈ ਲਾ ਮੌਫਲੀ।
ਆਪਣੇ ਨਾਲ ਚਾਹ ਆਪਾਂ ਘਰੇ ਵਾਲਾ ਚਾਹ ਪੀਵਾਂਗੇ।
ਚਾਹ ਵੀ ਪੀਂਦੇ ਆਪਾਂ। ਹੂੰ ਹੂੰ ਹਾਂ
ਸਬਲਾ ਵਿੱਚ।
ਕਿੰਨੇ ਮੂੰਗਫਲੀ ਮੰਗੀ ਸੀ?
ਆ ਮੰਗਦਾ ਸੀ ਮੌਫਲੀ।
ਤੂੰ ਰਾਤੀ ਮੂੰਗਫਲੀ ਮੰਗੀ ਸੀ ਨਾ, ਮੈਨੂੰ ਬਾਬੇ ਨੇ ਘੱਲਿਆ, ਕਹਿੰਦਾ ਉਸ ਕਾਕੇ ਨੂੰ ਮੂੰਗਫਲੀ ਦੇ ਕੇ ਆ ਵੀਰ ਨੂੰ।
ਆ ਠੀਕ ਹੈ, ਆ ਮੌਫਲੀ ਮੰਗਦਾ ਨਾ ਤੂੰ?
ਹਾਂ, ਮੰਗੀ ਸੀ ਨਾ? ਹਾਂ, ਹੋਰ ਲਾ, ਹੋਰ ਲੈ ਲਾ।
ਹੋਰ ਦੇ ਦੇ ਵਿਚਾਰ ਨੂੰ, ਹੋਰ ਦੇ ਦੇ। ਹੋਰ ਦੇ ਦੇ, ਪਜਾਮਾ ਤਾਂ ਚੱਕ।
ਕੋਈ ਨੀ, ਆ ਵੀਰ ਨੂੰ ਬਾਪੂ ਦੇ।
ਅੱਛਾ ਮੈਨੂੰ ਇੱਧਰ ਆ ਲੈ।
ਬਾਪੂ ਇਹ ਮੇਰੀ ਭੈਣ ਵਾ। ਹਾਂ ਇਹ ਬਾਪੂ ਠੀਕ ਆ ਪੂਰਾ।
ਇਹ ਬਾਪੂ ਜੀ ਹੈ।
ਮਹਾਰਾਜ ਤੰਦਰੁਸਤੀ ਦੇ। ਆਹ ਤੁਹਾਡੀ
ਰਮਨ ਦੀ ਮਾਂ ਹੈ।
ਆ ਰਮਨ ਦੀ ਮਾਂ ਆ, ਇਹਲਾ ਜਾਣਦਾ ਹੀ ਰਮਨ ਨੂੰ ਚੰਗੀ ਤਰ੍ਹਾਂ।
ਰਮਨ ਦੀ ਮੰਮੀ। ਹਾਂ, ਰਮਨ ਵਾਸਤੇ ਅਰਦਾਸ ਕਰਿਆ ਕਰ, ਮਹਾਰਾਜ ਉਹਨਾਂ ਤਰੱਕੀਆਂ ਦੇਵੇ।
ਆ ਸਾਰੇ ਨੂੰ ਬਤਾ।
ਇਹ ਅੰਕਲ ਜੀ।
ਆ ਲੈ ਵੀਰੇ, ਭਾਜੀ ਤੁਸੀਂ ਲੈ ਲਓ।
ਹਾਂ ਸਾਰਿਆਂ ਨੂੰ ਬਤਾ। ਵਾਹਿਗੁਰੂ ਭਲਾ ਕਰੇ। ਇਹ ਸੰਗ ਜੀ ਆਪਣਾ ਸੇਵਾ ਦਾ ਵਲੌਗ ਵਾ। ਹਾਂਜੀ ਸੰਗ ਜੀ, ਇਹ ਆਪਣਾ ਸੇਵਾ ਦਾ ਵਲੌਗ ਵਾ, ਇਹਨੂੰ ਜ਼ਰੂਰ ਵੇਖਿਓ ਕਿਉਂਕਿ ਤੁਸੀਂ ਦੂਸਰੇ ਵਲੌਗ ਵੀ ਵੇਖਦੇ ਜੇ, ਕੋਈ ਟਰੈਵਲਿੰਗ ਦਾ ਵਲੌਗ ਹੁੰਦਾ ਵਾ, ਕੋਈ ਕਿਚਨ ਦਾ ਵਲੌਗ ਹੁੰਦਾ, ਕੋਈ ਪਰਿਵਾਰਕ ਵਲੌਗ ਹੁੰਦੇ ਆ, ਉਹਨਾਂ ਨੂੰ ਵੀ ਤੁਸੀਂ ਕਾਫੀ ਪਿਆਰ ਦਿੰਦੇ ਜੇ। ਤੇ ਮੈਂ ਆਸ ਕਰਦਾ ਵਾਂ ਕਿ ਇਹ ਤੇ ਆਪਣੇ ਸੇਵਾ ਦੇ ਵਲੌਗ ਵਾ, ਇਹਨੂੰ ਵੀ ਜ਼ਰੂਰ ਵੇਖਿਆ ਕਰੋਗੇ ਕਿਉਂਕਿ ਤੁਹਾਡੇ ਵਲੌਗ ਵੇਖਣ ਨਾਲ ਜਿਹੜਾ ਸਾਨੂੰ ਜੋ ਵਿਊ ਤੋਂ ਸੇਵਾ ਆਊਗੀ ਉਹਦੇ ਖਰਚੇ ਜਿਹੜੇ ਆਸ਼ਰਮ ਦੇ ਉਹਦੇ ਤੋਂ ਨਿਕਲਦੇ ਆ। ਸੋ ਜ਼ਰੂਰ ਸਾਡੇ ਇਹ ਵੀ ਵਲੌਗ ਜ਼ਰੂਰ ਦੇਖਿਓ ਜੀ। ਆਓ ਤੁਹਾਨੂੰ ਹੁਣ ਮੈਂ ਨੈਕਸਟ ਵੀਡੀਓ ਵਿਖਾਉਣਾ।
ਠੀਕ ਹੈ ਮਜ਼ੇ।
ਇਹ ਡਿਸਟਰਬ ਆ ਥੋੜਾ। ਹਾਂ, ਕੋਈ ਗੱਲ ਨਹੀਂ, ਬਤਾ ਦੇ ਬਾਕੀ ਸਾਰਿਆਂ ਨੂੰ, ਬਤਾ ਦੇ।
ਇਹ ਹੈਗਾ।
ਹੈਂ, ਬਤਾ ਦੇ ਸਾਰਿਆਂ ਨੂੰ, ਬਤਾ ਦੇ। ਨਹੀਂ, ਵਾਧੂ ਹੋਈ ਨਹੀਂ ਆ, ਪੂਰੀ ਹੋਈ ਚੱਲੀ ਆ। ਹਾਂ, ਇਹ ਮਾਤਾ।
ਮਾਤਾ ਜੀ।
ਹੈਂ?
ਮੇਰਾ ਪੁੱਤਰ ਮੈਂ ਵਿਆਹ।
ਕਿੱਦਾਂ?
ਵਿਆਹ ਕੇ ਕੱਲ।
ਹੈਂ?
ਕੱਲ ਵਿਆਹ।
ਅੱਛਾ, ਮਾੜਾ ਜਿਹਾ ਬੋਲਦੀ ਹੁਣ।
ਦੋ ਹੀ ਖਾਣਾ, ਮੇਰਾ ਬਰਥਡੇ ਅੱਜ।
ਅੱਜ
ਇਹਦਾ ਜਨਮ ਦਿਨ ਮੇਰੀ ਭੈਣ ਦਾ।
ਵਧਾਈਆਂ ਦੇ ਨਾਲ।
ਹਾਂ, ਇਹਨੂੰ ਦਿੱਤੀ ਨਹੀਂ ਮੌਫਲੀ ਦਿੱਤੀ ਨੂੰ?
ਤੈਨੂੰ ਵਧਾਈਆਂ।
ਉਹ ਕਹਿੰਦੇ ਮੈਂ ਖਾਣੀ ਨਹੀਂ।
ਨਹੀਂ ਖਾਣੀ? ਚਲੋ ਕੋਈ ਗੱਲ ਨਹੀਂ, ਦੋ ਹੀ ਸਹੀ।
ਤੇ ਉਹੀ ਵਾਧੂ ਖੜਕਾ।
ਇਹ ਕਿਹੜਾ ਵਾ? ਓਏ, ਮੌਫਲੀ ਲੈ ਲਾ।
ਹਾਂ।
ਬਾਬਾ ਜੀ, ਮੌਫਲੀ ਲੈ ਲਓ।
ਮਹਿਲਾ ਉਹ ਕਿਹਦਾ ਨਹੀਂ ਤੇ ਮਹਿਲਾ ਕੀ?
ਇਹਨੂੰ ਅੱਡ ਪਾ ਦੇ।
ਇੱਕ ਪਾਪਾ ਮੇਰੇ ਉਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। Happy ਬਰਥਡੇ ਤੇ ਕਹਦੇ ਮੇਰੀ ਭੈਣ ਨੂੰ।
Happy birthday.
ਭੈਣੇ।
ਭੈਣੇ।
ਆਹੋ।
ਤੇ ਪਾਪਾ ਨੂੰ ਕੇਵਲ ਮੈਂ ਤੇਰਾ।
ਉਹ ਵੀ ਨੂੰ ਬਤਾ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਇਹਦਾ ਐਕਸੀਡੈਂਟ ਹੋ ਗਿਆ ਵੀਰ ਦਾ, ਤੇ ਜਿਹਦਾ ਕਰਕੇ ਮੈਂ ਡਿਸਟਰਬ ਹੋ ਗਿਆ ਤੇ ਇਹਨੂੰ ਕੁੱਤੇ ਨੂੰ ਨਿੱਕਾ ਨਿੱਕਾ ਕਰਕੇ ਵੜਤਾ। ਐਵੇਂ ਮਾਰੀ ਜਾਂਦੀ ਆਪਦੇ ਕੋਲੋਂ, ਲੱਗਦੀ ਹਸਬੈਂਡ ਦੀ।
ਚੱਲ।
ਹਾਂ, ਹੱਸਣ ਡਿਆ।
ਚੱਲ ਕੋਈ ਨਹੀਂ ਵਿਚਾਰੇ।
ਹੱਸਣ ਡਿਆ ਵਾਂ।
ਉਹ ਕਰ ਛੋੜ ਛੋੜ ਕਰ।
ਐਵੇਂ ਆਪਦੇ ਕੋਲੋਂ ਮਾਰੀ ਜਾਂਦੀ ਰਹਿੰਦੀ।
ਤੂੰ ਚੰਗੀਆਂ ਨਹੀਂ ਗੱਲਾਂ ਕਰਦੀ, ਤੈਨੂੰ ਨੀ।
ਆਪਣੇ ਸਰਦਾਰ ਵੀਰ ਨੂੰ।
ਸਰਦਾਰ ਆਈ।
ਹਾਂ, ਇਹ ਲੱਖਾ ਇਧਰ ਬਾਬੇ ਨੂੰ ਕਹਿੰਦਾ ਇਧਰ ਪਾਣੀ ਮਾਰ। ਇਹ ਆ ਸਾਡਾ ਲੱਖਾ ਵੀਰ। ਜਾ ਲੱਖੇ ਉਹਨੂੰ ਆਵਾਜ਼ ਮਾਰ, ਉਹਨੂੰ ਕਿਹਾ ਇੱਥੇ ਪਾਣੀ ਮਾਰ, ਇੱਧਰ ਸਮੈਲ ਹੁੰਦੀ ਇਧਰੋਂ।
ਕਿੰਨੂੰ ਉਹਨੂੰ ਦੂਜੇ ਨੂੰ।